ਹੁਣ ਝਾੜੂ ਵਾਲੇ ਦਾ ਚੰਗਾ ਲੱਗੀ ਜਾਂਦਾ, ਕਿੰਨਾ ਫਾਇਦਾ
ਕਿਉਂ?
ਸਾਡੇ ਤਾਂ ਨੌਕਰੀ 'ਚ ਜਵਾਕ ਇੰਨੇ ਲਾ ਕੇ ਹੱਦੋਂ ਵੱਧ।
ਕਰਦੇ ਸਾਨੂੰ ਤਾਂ ਗਰੀਬਾਂ ਵਿੱਚ ਹੀ ਆ ਗਏ।
ਅੱਛਾ।
ਨਾ ਭਗਵੰਤ ਮਾਨ ਵਰਗਾ ਬੰਦਾ ਇੱਕ ਵੀ ਨਹੀਂ।
ਤੇ ਭਾਈ ਗੱਪ ਗੱਪ ਨਹੀਂ, ਬਹੁਤ ਸਾਡੇ ਪਿੰਡੋਂ ਹੀ ਲਾ
ਹੈ?
ਹੈਗਾ, ਸਾਡੇ ਤਾਂ ਬਥੇਰੇ ਲੱਗ ਗਏ।
ਗਏ।
ਅੱਛਾ,
ਇਹਦੇ ਰਾਹ
ਲਾਈਟ ਹੈਗੀ।
ਪਹਿਲਾਂ ਮਿਲੀ ਸੀ ਕਦੇ?
ਹਾਂ, ਘੱਟ ਹੁੰਦੀ ਸੀ, ਹੁਣ ਪੂਰੀ ਫੁੱਲ ਰਹਿੰਦੀ।
ਪਹਿਲਾਂ
ਚੱਲਦਾ ਸੀ, ਪੈਸੇ ਲੈਂਦੇ ਸੀ, ਫੇਰ ਲਵਾਉਂਦਾ ਸੀ ਅਗਲਾ।
ਕਿੰਨੇ ਮੰਗਦਾ ਸੀ, ਕੋਈ ਕਿੰਨੇ ਮੰਗਦਾ ਸੀ, ਇਹਨੇ ਕੁਛ ਹੀ ਨਹੀਂ ਲਿਆ।
ਤੇ ਐਤਕੀ
ਆਮ ਆਦਮੀ ਪਾਰਟੀ ਦਾ ਵਧੀਆ ਲੱਗਿਆ।
ਗੱਪ ਗੱਪ ਜਮੇ ਹੀ ਨਹੀਂ ਯਾਰ।
ਤੇ ਕਹਿੰਦੇ ਫਿਰ
ਅਗਲਾ ਹਜ਼ਾਰ ਕਰਿਆ ਸੀ ਬੁੜੀਆਂ ਦਾ ਤੇ ਪਿਲਸਣ ਦਾ।
ਹੂੰ ਹਾਂਜੀ।
ਹੋਈਆਂ ਨੇ ਅਤੇ ਬਿਜਲੀ ਦੇ ਜਿਹੜੇ ਬਿੱਲ ਆ ਉਹ ਮਾਫ ਕੀਤੇ ਹੋਏ ਆ।
ਕਰਦੇ ਲਾਈਟ ਮਾਫ ਰੱਖੀ ਆਪਣੀ।
ਅੱਛਾ
ਮੈਂ ਕਹਿੰਦੇ ਵੀ ਕੰਮ ਹੋਣੇ ਚਾਹੀਦੇ।
ਜ਼ਿਆਦਾ ਆਮ ਆਦਮੀ ਪਾਰਟੀ ਬਾਰੇ ਕਹਿ ਰਹੀ ਹੈ ਜੀ।
ਅੱਛਾ। ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਲੋਕਾਂ ਦੀ ਰਾਏ। ਮਾਨਸਾ ਦੇ ਪਿੰਡ (ਉੱਲਕ) ਪਹੁੰਚੇ ਆ ਤੇ ਬਜ਼ੁਰਗਾਂ ਤੋਂ ਜਾਣਦੇ ਆ, ਨੌਜਵਾਨਾਂ ਤੋਂ ਜਾਣਦੇ ਆ ਕਿ ਕਿਹੜੇ ਮੁੱਦਿਆਂ ਨੂੰ ਚੋ- ਲੈ ਕੇ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਸਰਕਾਰ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ।
ਕੀ ਨਾਮ ਹੈ ਜੀ?
ਗੁਰਦਾਸ ਸਿੰਘ।
ਗੁਰਦਾਸ ਜੀ, ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਤੇ ਕਿਹਦੇ ਕੰਮ?
ਅਸੀਂ ਤਾਂ ਪਹਿਲਾਂ ਤੋਂ ਅਕਾਲੀ ਦਲ ਨਾਲ ਬੱਝੇ, ਅਕਾਲੀ ਦਲ ਨੇ ਬੱਝੇ ਹਾਂ ਹੁਣ ਵੀ।
ਅੱਛਾ, ਕੰਮ ਕਿਵੇਂ ਦੇਖਦੇ ਹੋ?
ਕੰਮ ਅਸੀਂ ਆਪਦੇ ਕਰਾਏ ਆ ਘਰ ਦੇ, ਹੋਏ ਵੀ ਹੈ।
ਅੱਛਾ, ਆਮ ਆਦਮੀ ਪਾਰਟੀ ਤੇ
ਉਹਨਾਂ ਬਾਰੇ ਆਪਾਂ ਨੂੰ ਨਹੀਂ ਪਤਾ।
ਤੇ ਕਾਂਗਰਸ?
ਕਾਂਗਰਸ ਬਾਰੇ ਵੀ ਕੋਈ ਪਤਾ ਨਹੀਂ।
ਕੁਝ ਨਹੀਂ ਕੀਤਾ।
ਨਾ, ਇੱਕ ਕੰਮ ਪੈ ਗਿਆ ਸੀ, ਪੰਜ ਲੱਖ ਰੁਪਈਆ ਮੰਗ ਲਿਆ ਸੀ ਮੋਫਰ ਨੇ।
ਅੱਛਾ ਅੱਛਾ।
ਹੂੰ।
ਤੇ ਜੇ ਆਹ ਹੁਣ ਦੀ ਗੱਲ ਕਰੀਏ, ਹੁਣ ਕੋਈ ਸਹੂਲਤ ਮਿਲੀ ਹੈ ਕਿ ਗੱਲਾਂ ਹੀ ਨੇ ਪਿੰਡਾਂ 'ਚ?
ਸਹੂਲਤ ਕੋਈ ਨਹੀਂ।
ਹੈ ਜੀ?
ਸਕੂਲ ਸਾਡੇ ਇਕਹੱਤਰ ਦਾ ਬਣਿਆ ਹੋਇਆ।
ਅੱਛਾ
ਜਿਹੜੀ ਪਾਰਟੀ ਨੂੰ ਕਹਿੰਦੇ ਆ, ਕਹਿੰਦੇ ਬੱਚੇ ਪੂਰੇ ਕਰ ਦਿਓ, ਬੱਚੇ ਕਿਹਦੇ ਲਿਆ ਕੇ ਦੇ ਦਈਏ।
ਅੱਛਾ। ਬਾਬਾ ਜੀ, ਕੀ ਨਾਮ ਹੈ?
ਜੈਬ ਸਿੰਘ ਹੈ ਜੀ।
ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਵੀ ਕਿਹੜਾ ਚੰਗਾ ਲੱਗਦਾ ਹੁੰਦਾ, ਹੁਣ ਝਾੜੂ ਵਾਲੇ ਦਾ ਚੰਗਾ ਲੱਗੀ ਜਾਂਦਾ, ਕਿੰਨਾ ਫਾਇਦਾ ਕਰਤਾ।
ਕਿਉਂ, ਕੀ ਕਰਤਾ?
ਬਿੱਲ ਮਾਫ ਕਰਦੇ ਸਾਨੂੰ ਤਾਂ ਗਰੀਬਾਂ ਵਿੱਚ ਹੀ ਆ ਗਏ।
ਅੱਛਾ।
ਜ਼ਿਮੀਂਦਾਰ ਦੇ ਹੱਕ ਹੀ ਚੱਲਦਾ, ਪਹਿਲਾਂ ਬਾਦਲ ਚੱਲਦਾ ਸੀ ਭਾਈ, ਉਹਨੇ ਵੀ ਚੰਗੇ ਹੀ ਕਰੇ, ਨੂੰ ਮਾੜੇ ਨਹੀਂ ਕਰੇ।
ਹੂੰ ਤੇ ਹੁਣ?
ਹੁਣ ਪਾਰਟੀ ਬਦਲ ਗਈ ਬਸ, ਹੁਣ ਕਿਹੜਾ ਇਹ ਚੰਗਾ ਹੋ ਗਿਆ।
ਹੂੰ ਅੱਛਾ, ਵਧੀਆ ਲੱਗਦੇ ਕੰਮ? ਤੇ ਕਾਂਗਰਸ ਦੇ ਕੰਮ ਨਹੀਂ ਵਧੀਆ ਲੱਗਦੇ?
ਲੱਗਦੇ ਸਾਰਿਆਂ ਦੇ, ਪਹਿਲਾਂ ਕਿਹੜਾ ਚੰਗਾ ਕਰਦਾ, ਉਹ ਚੰਗਾ ਕਹਿ ਦਿੰਦੇ ਆ।
ਅੱਛਾ, ਨੌਕਰੀਆਂ ਵਾਲਾ ਹੈਗਾ ਪਿੰਡ 'ਚ ਮਾਹੌਲ ਕਿ ਗਾਪੀ ਨੇ ਵੀ ਜਿਹੜੇ ਕਹਿੰਦੇ ਵੀ
ਹੈਗਾ ਹੈਗਾ ਬਾਈ,
ਨੌਕਰੀਆਂ ਬਹੁਤ ਲੱਗ ਗਏ ਭਾਈ, ਗੱਪ
ਹੈ?
ਹੈਗਾ ਹੈਗਾ, ਸਾਡੇ ਤਾਂ ਬਥੇਰੇ ਲੱਗ ਗਏ।
ਗੱਪ ਨਹੀਂ, ਬਹੁਤ ਸਾਡੇ ਪਿੰਡੋਂ ਹੀ ਲੱਗ ਗਏ, ਇਹਦੇ ਰਾਹ 'ਚ ਲੱਗ ਗਏ।
ਅੱਛਾ, ਭਗਵੰਤ ਮਾਨ ਦੇ 'ਚ।
ਹਾਂ, ਵੀ ਕਿਹੜਾ ਲੰਬਰਾ ਜੀ ਨਿਕਲ ਗਿਆ ਵੀ ਉਹ ਮੈਂ ਮੇਰੀ ਜ਼ਿੰਮੇਵਾਰੀ ਹੈ, ਫੌਜ 'ਚ ਵੀ ਰਖਾਏ ਨਾ ਇਹਨੇ ਹੈ ਨਾ, ਭੋਰਾ ਨਹੀਂ ਚੱਲੀ।
ਹੂੰ ਅੱਛਾ। ਹੂੰ ਕੋਈ ਸਿਫਾਰਿਸ਼ ਨਹੀਂ ਚੱਲੀ? ਕੋਈ ਸਿਫਾਰਿਸ਼ ਨਹੀਂ? ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਤਾਂ ਚੱਲਦਾ ਹੀ ਸੀ।
ਪਹਿਲਾਂ ਚੱਲਦਾ ਸੀ, ਪੈਸੇ ਲੈਂਦੇ ਸੀ, ਫੇਰ ਲਵਾਉਂਦਾ ਸੀ ਅਗਲਾ ਭਰਤੀ, ਅਗੇ ਇੰਨੇ ਦੇ
ਅੱਛਾ ਅੱਛਾ
ਹੁਣ ਗਰੀਬਾਂ ਦੇ
ਦੇ।
ਅੱਛਾ।
ਜਵਾਕ ਸਾਡੇ ਹੋ ਗਏ
ਤੇ ਬਜ਼ੁਰਗੋ, ਕੀ ਕਹਿੰਦੇ ਹੋ,
ਗਰੀਬਾਂ ਦੇ ਜਵਾਕ
ਹੈਂ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਭਗਵੰਤ ਮਾਨ ਵਰਗਾ ਬੰਦਾ ਇੱਕ ਵੀ ਨਹੀਂ।
ਹਾਂਜੀ, ਹਾਂ, ਕਿਵੇਂ ਦੇਖਦੇ ਹੋ ਕੰਮ ਜੀ?
ਸਾਡਾ ਤਾਂ ਭਾਈਚਾਰਾ ਬਟ ਵਧ ਗਿਆ। ਸਾਡੇ ਤਾਂ ਨੌਕਰੀ 'ਚ ਜਵਾਕ ਇੰਨੇ ਲੱਗ ਗਏ ਹੱਦੋਂ ਵੱਧ।
ਕਿਹਦੀ ਸਰਕਾਰ 'ਚ?
ਆ ਭਗਵੰਤ ਮਾਨ ਦੀ 'ਚ।
ਤੇ ਹੋਰ ਨਹੀਂ ਵਧੀਆ ਲੱਗਦੇ ਕੰਮ ਕਿਸੇ ਦੇ?
ਨਾ ਨਾ, ਕਿਸੇ ਨੇ ਨਹੀਂ ਰੱਖੇ ਕੋਈ।
ਅੱਛਾ, ਪਹਿਲਾਂ ਕੀ ਹੁੰਦਾ ਸੀ
ਕਿੰਨੇ ਪਹਿਲਾਂ ਕੋਈ ਕਿੰਨੇ ਮੰਗਦਾ ਸੀ, ਕੋਈ ਕਿੰਨੇ ਮੰਗਦਾ ਸੀ, ਇਹਨੇ ਕੁਛ ਹੀ ਨਹੀਂ ਲਿਆ।
ਤੇ ਐਤਕੀ? ਅੱਛਾ, ਪਿੰਡਾਂ 'ਚ ਕਹਿੰਦੇ ਵੀ ਲਾਈਟ ਆਮ ਹੋਈ ਹੈ, ਕੋਈ ਹੈਗਾ ਫਰਕ ਕੋਈ ਨੇ ਗੱਲਾਂ ਹੈ ਜੀ?
ਹਾਂ ਹਾਂ, ਹੈਗੀ ਆ, ਹੈਗਾ ਹੈਗਾ, ਵਾਧੂ ਹੈ।
ਵਾਧੂ ਹੈ। ਕਿਵੇਂ ਜੀ?
ਦਿਨੇ ਦਿਨੇ ਆਉਂਦੀ ਹੈ।
ਜੈ
ਲਾਈਟ ਹੈਗੀ।
ਪਹਿਲਾਂ ਮਿਲੀ ਸੀ ਕਦੇ?
ਰਾਤ ਬੰਦ ਨਹੀਂ ਕਰੀ
ਹਾਂ,
ਨਾ।
ਪਹਿਲਾਂ
ਘੱਟ ਹੁੰਦੀ ਸੀ, ਹੁਣ ਪੂਰੀ ਫੁੱਲ ਰਹਿੰਦੀ ਹੈ।
ਚੌਵੀ ਘੰਟੇ ਹੁਣ ਤੇ ਮੋਟਰਾਂ ਵਾਲੀ ਮਿਲੀ ਹੈ?
ਹੂੰ। ਮੋਟਰਾਂ ਵਾਲੀ ਵੀ। ਹੂੰ।
ਅੱਛਾ, ਗੱਪ ਤਾਂ ਨਹੀਂ ਸਟੇਜਾਂ ਤੇ ਕਹਿੰਦੇ ਫਿਰਦੇ?
ਨਾ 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 ਨਾ, ਗੱਪ ਗੱਪ ਜਮੇ ਹੀ ਨਹੀਂ ਯਾਰ, ਅਸੀਂ ਗੱਪ ਮਾਰ ਕੇ ਲੈਣਾ ਕੀ।
ਅੱਛਾ, ਪਰ ਲੱਗਦਾ ਵੀ ਰਾਸ ਆਇਆ ਕਿਤੇ ਬਦਲਾ ਜਿਹੜਾ ਲੋਕਾਂ ਨੇ ਸੋਚਿਆ ਸੀ?
ਹਾਂ ਹਾਂ ਹੈਗਾ, ਹਾਂ ਹਾਂ ਹੈਗਾ।
ਤੇ ਕਾਂਗਰਸ ਦੇ ਕੰਮ ਜੀ?
ਨਾ, ਕਾਂਗਰਸ ਨੇ ਕੁਛ ਨਹੀਂ ਕਰਿਆ ਇੱਥੇ ਤਾਂ।
ਸਾਡੇ ਤਾਂ ਪੰਜ ਕਿੱਲੇ ਰਕਾ ਤੇ
ਹੂੰ।
ਅੱਛਾ, ਭਾਜਪਾ ਦਾ ਹੈਗਾ ਜੀ ਕੋਈ ਸੀਟ ਇੱਥੇ?
ਨਾ ਬਾਈ, ਕੋਈ
ਭਾਜਪਾ ਦਾ ਮਾਹੌਲ?
ਨਾ।
ਨਾ।
ਬਾਬਾ ਜੀ, ਕੀ ਨਾਮ ਹੈ?
ਸੂਬੇਦਾਰ ਮੇਵਾ ਸਿੰਘ ਆ ਜੀ।
ਕਿਵੇਂ ਦੇਖਦੇ ਹੋ ਜੀ ਫਿਰ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਇਹ ਆਮ ਆਦਮੀ ਪਾਰਟੀ ਦਾ ਵਧੀਆ ਲੱਗਿਆ ਜੀ।
ਕਿਉਂ ਜੀ?
ਚਾਰ ਪੰਜ ਕਿੱਲੇ ਜ਼ਮੀਨ ਦਾ ਇੱਥੇ ਕਰਾ ਕੇ
ਮਤਲਬ ਇਹਨਾਂ ਜਿਵੇਂ ਨੌਕਰੀਆਂ ਦਵਾਈਆਂ ਨੇ ਅਤੇ ਬਿਜਲੀ ਦੇ ਜਿਹੜੇ ਬਿੱਲ ਆ ਉਹ ਮਾਫ ਕੀਤੇ ਹੋਏ ਆ, ਅਤੇ ਹੋਰ ਵੀ ਮਤਲਬ ਆਮ ਜਿਹੜੇ ਦਫ਼ਤਰਾਂ 'ਚ ਜਾਈਏ, ਦਫ਼ਤਰਾਂ ਕੰਮ ਧੰਦੇ ਵਧੀਆ ਹੁੰਦੇ ਆ।
ਹਾਂਜੀ। ਹੂੰ ਹੂੰ ਹੂੰ
ਇਸ ਕਰਕੇ ਫਿਰ ਅੱਛੀ ਲੱਗਦੀ ਹੈ ਪਾਰਟੀ।
ਉਮੀਦਵਾਰ ਨੂੰ ਮਿਲੇ ਹੋ ਗੁਰਮੀਤ ਸਿੰਘ ਖੁੱਡੀਆਂ ਨੂੰ?
ਨਾ, ਮਿਲੇ ਤਾਂ ਨਹੀਂ ਮੈਂ ਆਖਿਆ।
ਸੁਣਿਆ ਉਹਦੇ ਬਾਰੇ?
ਹਾਂ, ਸੁਣਿਆ ਹੈਗਾ ਗਾ।
ਕਿਵੇਂ ਦਾ ਬੰਦਾ ਹੈ?
ਉਹ ਮਤਲਬ ਠੀਕ ਆ, ਅੱਛਾ ਬੰਦਾ ਹੈ, ਅੱਛਾ ਬੰਦਾ ਜੀ।
ਹਾਂਜੀ, ਪਰਿਵਾਰ ਬਾਰੇ ਜਾਣਦੇ ਹੋ ਉਹਦੇ?
ਨਾ, ਪਰਿਵਾਰ ਬਾਰੇ ਨਹੀਂ ਜਾਣਦੇ ਜੀ।
ਆਏ ਨਹੀਂ ਜਦੋਂ
ਹਾਂਜੀ।
ਹਾਂ, ਪਰਿਵਾਰ ਇਹ ਨਹੀਂ ਜਾਣਦੇ।
ਆਏ ਨਹੀਂ।
ਅੱਛਾ, ਜੇ ਆਪਾਂ ਗੱਲ ਕਰਦੇ ਹਾਂ ਵੀ ਹੋਰ ਪਾਰਟੀਆਂ ਨੇ, ਉਹ ਕਹਿੰਦੀਆਂ ਵੀ ਪੰਜਾਬ 'ਚ ਭਗਵੰਤ ਮਾਨ ਨੇ ਲੁੱਟ ਲਿਆ ਤੇ ਅਸੀਂ ਹੁਣ ਬਚਾਉਣਾ ਹੈ।
ਨਾ ਨਾ, ਉਹ ਸਭ ਗਲਤ ਕਹਿ ਰਹੇ ਆ ਜੀ।
ਹਾਂਜੀ।
ਸਮਾਂ ਜਿਹੜੇ ਕਹਿ ਰਹੇ ਆ ਉਹਨਾਂ ਨੇ ਪੰਜਾਬ ਨੂੰ ਲੁੱਟਿਆ ਜੀ।
ਅੱਛਾ, ਕੀ ਚੱਲਦਾ ਸੀ ਪਹਿਲਾਂ ਸਿਸਟਮ
ਇਸ ਪਹਿਲਾਂ ਤਾਂ ਇਹੀ ਚੱਲਦਾ ਸੀਗਾ ਜੀ, ਮਤਲਬ ਸਭ ਲੁੱਟਣ ਵਾਲਾ ਕੰਮ ਹੀ ਸੀ।
ਤੇ ਹੁਣ?
ਹੁਣ ਠੀਕ ਚੱਲ ਰਿਹਾ ਜੀ, ਵਧੀਆ ਆ।
ਅੱਛਾ।
ਹਾਂ, ਕੋਈ ਇਸ ਤਰ੍ਹਾਂ ਦੀ ਨਹੀਂ, ਜੋ ਨੌਕਰੀ ਦਾ ਜਿਹੜਾ ਮੈਰਿਟ 'ਚ ਆਉਂਦਾ ਉਹਨੂੰ ਮਿਲਦੀ ਹੈ, ਅਤੇ ਜਿਹਨੇ ਮੈਰਿਟ 'ਚ ਨਹੀਂ ਆਉਣਾ ਉਹਨੂੰ ਤਾਂ ਫਿਰ ਕਿੱਥੋਂ ਮਿਲਣੀ ਹੈ ਜੀ।
ਹੂੰ ਕਹਿੰਦੇ ਕਹਿੰਦੇ ਬੁੜੀਆਂ ਨੂੰ ਹਜ਼ਾਰ ਰੁਪਏ ਦੇਣ ਲੱਗੇ ਹਜੇ।
ਹਾਂ, ਬੁੜੀਆਂ ਵਾਲਾ ਜ਼ਰੂਰ ਹਜ਼ਾਰ ਰੁਪਇਆ ਹਜੇ ਦੇਣ ਨਹੀਂ ਲੱਗੇ।
ਹੂੰ।
ਉਹ ਕਹਿੰਦੇ ਸੀ ਵੀ ਪੰਜ ਛੇ ਮਹੀਨੇ ਤੱਕ ਉਹਨੂੰ ਵੀ ਦੇਣ ਲੱਗ ਜਾਂਗੇ।
ਅੱਛਾ।
ਨਾ ਕਹਿ ਕੇ ਗਿਆ ਵੀ ਦੇਵਾਂਗੇ ਭਾਈ।
ਹੈ ਜੀ, ਕਿਵੇਂ ਜੀ?
ਵੀ ਅਗਲਾ ਹਜ਼ਾਰ ਕਰਿਆ ਸੀ ਬੁੜੀਆਂ ਦਾ ਤੇ ਪਿਲਸਣ ਦਾ, ਉਹ ਕਹਿੰਦਾ ਭਾਈ ਸੱਤ ਸੌ ਰੁਪਈਆ ਨਹੀਂ ਉੱਪਰ ਹੋ ਗਿਆ, ਬਾਹਲਾ ਖਰਚੇ ਹੀ ਹੋ ਗਏ ਸੀ।
ਹੂੰ ਹੂੰ। ਅੱਛਾ।
ਵੀ ਇਹ ਛੇ ਮਹੀਨਿਆਂ ਨੂੰ ਦੇਵਾਂਗੇ, ਹਜ਼ਾਰ ਬੁੜੀਆਂ ਦਾ ਪਾਵਾਂਗੇ ਉਹ ਤੇ ਪੰਜ ਸੌ ਪਿਲਸਣ ਦਾ ਵਧਾਵਾਂਗੇ ਤੁਹਾਡਾ, ਐਂ ਕਹੇਗਾ।
ਅੱਛਾ। ਹੂੰ। ਅੱਛਾ,
ਕਈ ਦਿਨੋਂ ਕੋ ਆਏ ਹੈ ਜੀ।
ਬਦਲਾਅ ਰਾਸ ਆ ਗਿਆ ਬਾਬਾ? ਬਦਲਾਅ ਰਾਸ ਆ ਗਿਆ ਹੈ ਕਿ ਗੱਲਾਂ ਹੀ ਨੇ?
ਆ ਗਿਆ
ਆ ਗਿਆ ਉਹ
ਆ
ਹੈ ਜੀ।
ਤਾਂ ਬਾਈ, ਆ- ਆਇਆ ਉਹ ਤਾਂ ਆਇਆ, ਇਸ ਗੱਲ 'ਚ ਕੀ ਆਇਆ ਹੈਗਾ ਉਹ ਤਾਂ।
ਅੱਛਾ ਅੱਛਾ ਬਾਬਾ,
ਆ ਉਹ ਵੀ ਆ ਕੇ ਗਿਆ ਭਾਈ।
ਉਹ ਤਾਂ ਆਈ ਜਾਂਦਾ।
ਮੈਨੂੰ ਐ ਦੱਸੋ, ਪਹਿਲਾਂ ਕੀ ਚੱਲਦਾ ਸੀ? ਪਹਿਲਾਂ ਨੌਕਰੀਆਂ ਕਿਵੇਂ ਮਿਲਦੀਆਂ ਸੀ? ਪੈਸੇ ਪੂਸੇ ਚੱਲਦੇ ਸੀ?
ਪਹਿਲਾਂ ਵਾਢੀਆਂ ਚੱਲਦੇ ਸੀ ਬਈ, ਆਖੀ ਦਾ ਜਾਂਦੇ ਆ।
ਅੱਛਾ।
ਜ਼ੋਰ ਵਾਲਾ ਬੰਦਾ ਤਾਂ ਲਵਾ ਦਿੰਦਾ ਊਂ ਭੁੰਦੜਾ।
ਹੂੰ।
ਤੈਨੂੰ ਇੱਧਰ ਕੀ ਹੈ, ਮੂੰਹ ਇੱਧਰ ਕਰਕੇ ਗੱਲ ਕਰਦਾ ਹੈ, ਕੀ ਉਹ ਹੈ ਵਾਹ ਤੇਰੇ
ਅੱਛਾ, ਸੰਗਦਾ ਬਾਬਾ।
ਚਲ ਮੈਂ ਤਾਂ ਅਨਪੜ੍ਹ ਆ ਵੀ ਆਪਾਂ ਤਾਂ ਇੱਧਰ ਹੀ ਕਰ ਲਾ।
ਅੱਛਾ ਜੀ।
ਓਏ ਕਰਨ ਨੂੰ ਕੀ ਹੈ ਉਹ?
ਅੱਛਾ, ਮੈਨੂੰ ਇੱਕ ਗੱਲ ਦੱਸੋ, ਮੁਫਤ ਚਾਹੀਦਾ ਕਿ ਰੁਜ਼ਗਾਰ ਲੋਕਾਂ ਨੂੰ?
ਮੁਫਤ ਦਾ ਭਰਾਵਾ
ਕੰਮ ਹੋਣੇ ਚਾਹੀਦੇ
ਹੈ ਜੀ।
ਰੁਜ਼ਗਾਰ ਚਾਹੀਦਾ ਮੁਫਤ।
ਆ, ਅਸੀਂ ਤਾਂ ਕੰਮ ਕਹਿੰਦੇ ਆ ਵੀ ਕੰਮ ਹੋਣੇ ਚਾਹੀਦੇ ਪਿੰਡਾਂ ਦੇ।
ਵੀ ਕੰਮ ਚਾਹੀਦੇ ਨਾ ਆਪਾਂ,
ਅੱਛਾ, ਪਿੰਡ 'ਚ ਕੰਮ ਹੋਏ ਆ ਹੁਣ?
ਅਜੇ ਤੱਕ ਤਾਂ ਕੋਈ ਨਹੀਂ ਹੋਇਆ।
ਹਰ ਕੋਈ ਨਹੀਂ ਹੋਇਆ ਚੱਜ ਦਾ।
ਅੱਛਾ, ਕੀ ਸਹੂਲਤਾਂ ਚਾਹੀਦੀਆਂ ਪਿੰਡ 'ਚ?
ਚੰਗੇ ਸਕੂਲ ਹੋਣ, ਚੰਗਾ ਗੰਦ ਚੱਕਾ ਜਾਵੇ ਪਿੰਡ 'ਚੋਂ, ਚੰਗੇ ਕੰਮ ਹੋਣ।
ਅੱਛਾ। ਹੂੰ।
ਠੇਕੇ ਦੋ ਹੈ, ਠੇਕੇ ਦੋ
ਅੱਛਾ, ਚੰਗੇ ਕੰਮ ਹੋਣ। ਬਾਈ ਜੀ, ਕੀ ਨਾਮ ਹੈ?
ਸੁੱਖਾ ਸਿੰਘ ਜੀ।
ਕਿਹਦਾ ਮਾਹੌਲ ਵੱਧ ਲੱਗਦਾ ਫਿਰ?
ਕੋਈ ਪਤਾ ਨਹੀਂ ਭਰਾ, ਕੋਈ ਪਤਾ ਨਹੀਂ।
ਹੈ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਤੁਹਾਨੂੰ?
ਆਮ ਆਦਮੀ ਵਧੀਆ ਲੱਗਿਆ, ਉਹ ਵਧੀਆ ਕੰਮ ਕਰੀ ਜਾਂਦੇ ਨੇ।
ਕਿਉਂ?
ਬਿੱਲ ਬੁੱਲ ਮਾ ਬਿੱਲ ਮਾਫ ਕਰਤੇ, ਲਾਈਟ ਮਾਫ ਕਰਤੀ ਆਪਣੀ, ਮੋਟਰਾਂ ਦੀ ਲਾਈਟ ਵਾਧੂ ਆਉਂਦੀ ਹੈ।
ਕੀ ਕੰਮ ਕਰਤਾ ਇਹ ਜਿਹਾ? ਅੱਛਾ, ਮੋਟਰਾਂ ਦੀ ਲਾਈਟ ਵਾਧੂ ਹੈ?
ਹੂੰ।
ਪਹਿਲਾਂ ਕਿਵੇਂ ਮਿਲਦੀ ਸੀ?
ਪਹਿਲਾਂ ਅੱਠ ਘੰਟੇ ਆਉਂਦੀ ਸੀ, ਅੱਠ ਸੌ।
ਕਿੰਨੇ ਕੁ ਔਖੇ ਹੁੰਦੇ ਸੀ ਮੋਟਰਾਂ ਤੇ?
ਔਖੇ ਤਾਂ ਹੁੰਦੇ ਸੀ ਬਹੁਤ,
ਪਹਿਲਾਂ ਝਾਤੀ ਮਾਰ ਕੇ ਭੱਜ ਜਾਂਦੀ ਸੀ।
ਹੈਂ?
ਬਹੁਤ ਔਖੇ ਹੁੰਦੇ ਪਹਿਲਾਂ, ਅੱਠ ਘੰਟੇ ਹੀ ਮਾਰ ਦਿੰਦੇ।
ਅੱਛਾ,
ਹੁਣ ਪੂਰੀ ਵਾਧੂ ਰਹਿੰਦੀ ਹੈ।
ਤੇ ਅਕਾਲੀ ਦਲ ਦਾ ਕੰਮ?
ਪਾਣੀ ਬਹੁਤ ਦਿੱਤਾ ਇਹਨਾਂ ਨੇ।
ਅਕਾਲੀ ਨੇ ਵੀ ਵਧੀਆ ਕਰੇ ਹੁਣ ਤਾਂ, ਬਾਦਲ ਨੇ ਵੀ।
ਪਹਿਲਾਂ ਬਹੁਤ ਕਰਿਆ ਭਈ ਇਹਨਾਂ ਦਾ ਵੀ।
ਤੇ ਕਾਂਗਰਸ?
ਕਾਂਗਰਸ ਨੇ ਵੀ ਚੰਗੀ ਕਰੇ ਜਿਹੇ ਕਰੇ ਨੂੰ।
ਹੈ ਜੀ?
ਚੰਗੀ ਕਰੀ ਗਈ ਉਹ ਵੀ ਇਹਨਾਂ।
ਭਾਜਪਾ ਦਾ ਹੈਗਾ ਕੁਛ ਇੱਥੇ?
ਨਾ ਭਾਈ।
ਹੈ ਬਾਬਾ, ਭਾਜਪਾ ਨੂੰ ਬਹੁ ਵੋਟ?
ਭਾਈ ਮੈਂ ਤਾਂ ਨਾ ਭਾਜਪਾ ਨੂੰ ਜਾਣਦਾ।
ਅੱਛਾ, ਵੀ ਅ, ਕਹਿ ਸਕਦੇ ਆ ਵੀ ਆ- ਆਮ ਆਦਮੀ ਪਾਰਟੀ ਦਾ ਮਾਹੌਲ ਹੈਗਾ ਪਿੰਡਾਂ 'ਚ?
ਹੈਗਾ।
ਹੈ ਜੀ?
ਹੈਗਾ।
ਹਾਂ, ਹੈਗਾ ਜੀ, ਆਮ ਆਦਮੀ ਪਾਰਟੀ ਦਾ ਮਾਹੌਲ ਅੱਛਾ।
ਹੈ ਜੀ ਬਜ਼ੁਰਗ? ਅੱਛਾ।
ਹਾਂਜੀ।
ਦੂਜੀਆਂ ਪਾਰਟੀ ਕਹਿੰਦੇ ਵੀ ਗੱਪ ਮਾਰਦਾ, ਇਕੱਲੇ ਚੁਟਕਲੇ ਨੇ।
ਨਹੀਂ ਜੀ ਨਹੀਂ, ਕੋਈ ਗੱਪ ਨਹੀਂ ਮਾਰਦਾ।
ਅੱਛਾ।
ਕੰਮ ਬਿਲਕੁਲ ਸਹੀ ਕਰ ਰਿਹਾ ਹੈਗਾ।
ਅੱਛਾ, ਸਹੀ ਹੈ।
ਹਾਂਜੀ।
ਲੱਗਦਾ ਵੀ ਹੋਰ ਤਿੰਨ ਸਾਲ ਜਿਹੜੇ ਰਹਿੰਦੇ, ਢਾਈ ਤਿੰਨ ਸਾਲ ਵੀ ਉਹਨਾਂ 'ਚ ਕੰਮ ਹੋਣਗੇ?
ਹਾਂ, ਲੱਗਦਾ ਜੀ ਵੀ ਕੰਮ ਹੋਣਗੇ, ਹਾਂ ਹੋਣਗੇ ਜੀ।
ਹੈ ਜੀ? ਇਸ ਵਾਰ ਕੀ ਕਹਿੰਦੀ ਹੈ ਲਹਿਰ ਪਿੰਡ ਦੀ ਫਿਰ?
ਇਹਨਾਂ ਨੂੰ ਹੀ ਜ਼ਿਆਦਾ ਆਮ ਆਦਮੀ ਪਾਰਟੀ ਬਾਰੇ ਹੀ ਕਹਿ ਰਹੀ ਹੈ ਜੀ।
ਅੱਛਾ।
ਜ਼ਿਆਦਾ ਜੋ ਆਮ ਜਨਤਾ ਦੀ ਸੋਚ ਹੈ।
ਵੀ ਖੁੱਡੀਆਂ।
ਹਾਂ ਹਾਂ ਵੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤੂਗਾ।
ਅੱਛਾ।
ਇਹ ਕਹਿ ਰਹੇ।
ਤਾਂ ਬਿਲਕੁਲ ਪਿੰਡ (ਉੱਲਕ) ਦੇ ਵਿੱਚ ਖੜੇ ਆ, (ਉੱਲਕ) ਦੇ ਬਜ਼ੁਰਗ ਨੇ ਜਿਹੜੇ, ਉਹਨਾਂ ਦੀ ਰਾਏ ਤੁਹਾਡੇ ਸਾਹਮਣੇ ਕੀਤੀ ਹੈ ਸਾਂਝੀ। ਤੁਸੀਂ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।